ਸਾਹਿਬ ਰੱਖਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਵਿਵਾਦ ਹੋ ਗਿਆ। ਦਲਿਤ ਸਮਾਜ ਦੇ ਲੋਕਾਂ ਦਾ ਇਲਜ਼ਾਮ ਲਗਾਇਆ ਗਿਆ ਉਹਨਾਂ ਦੇ ਵੱਲੋਂ ਕਿ ਸਾਨੂੰ ਅਖੰਡ ਪਾਠ ਰੱਖਣ ਵਾਸਤੇ ਨਹੀਂ ਦਿੱਤੇ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰਦਾਸਪੁਰ ਦੇ ਪਿੰਡ ਰੋੜਾਵਾਲੀ ਦੇ ਵਿੱਚ ਦਾ ਇਹ ਮਾਮਲਾ ਤੁਹਾਨੂੰ ਦੱਸ ਰਹੇ ਹਾਂ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਸੁਲਝਾਇਆ ਹੈ ਤੇ ਇਹ ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਜਿਹੜਾ ਹੈ ਇਲਜ਼ਾਮ ਲਗਾਇਆ ਗਿਆ ਹੈ ਉਹਨਾਂ ਦੇ ਵੱਲੋਂ ਕਿ ਉਹਨਾਂ ਨੂੰ ਅਖੰਡ ਪਾਠ ਸਾਹਿਬ ਜੀ ਨੂੰ ਰੱਖਣ ਨਹੀਂ ਦਿੱਤਾ ਗਿਆ। ਅਖੰਡ ਪਾਠ ਸਾਹਿਬ ਰੱਖਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਵਿਵਾਦ ਹੋਇਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਮਲਾ ਜਿਹੜਾ ਹੈ ਸੁਲਝਾ ਲਿਆ ਹੈ। ਗੁਰਦਾਸਪੁਰ ਦਾ ਮਾਮਲਾ ਇਹ ਸਾਹਮਣੇ ਆਇਆ, ਜਿੱਥੇ ਕਿ ਅਖੰਡ ਪਾਠ ਸਾਹਿਬ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਵਿਵਾਦ ਹੋਇਆ। ਦਲਿਤ ਸਮਾਜ ਦੇ ਵੱਲੋਂ ਲੋਕਾਂ ਤੇ ਇਲਜ਼ਾਮ ਲਗਾਏ ਗਏ ਨੇ ਕਿ ਅਖੰਡ ਜਿਹੜਾ ਹੈ ਸਾਨੂੰ ਅਖੰਡ ਪਾਠ ਰੱਖਣ ਦੇ ਵਾਸਤੇ ਨਹੀਂ ਦਿੱਤੇ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਉਹਨਾਂ ਦਾ ਅਖੰਡ ਪਾਠ ਸਾਹਿਬ ਜੀ ਨੂੰ ਰੱਖਣ ਵਾਸਤੇ ਨਹੀਂ ਦਿੱਤਾ ਗਿਆ। ਗੁਰਦਾਸਪੁਰ ਦਾ ਇਹ ਮਾਮਲਾ ਸਾਹਮਣੇ ਆਇਆ। ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਉੱਥੇ ਦਾ, ਗੁਰਦਾਸਪੁਰ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਇਹ ਇਲਜ਼ਾਮ ਜਿਹੜਾ ਹੈ ਲੋਕਾਂ ਦੇ ਉੱਪਰ ਲਗਾਇਆ ਗਿਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜਾ ਹੈ ਪਹੁੰਚ ਕੇ ਮਾਮਲੇ ਨੂੰ ਸੁਲਝਾਇਆ ਗਿਆ। ਤੇ ਅਖੰਡ ਪਾਠ ਸਾਹਿਬ ਨੂੰ ਰੱਖਣ ਦੇ ਲਈ ਜਿਹੜਾ ਹੈ ਦੋ ਧਿਰਾਂ ਦੇ ਵਿਚਾਲੇ ਵਿਵਾਦ ਦੇਖਣ ਨੂੰ ਮਿਲਿਆ। ਵਿਵਾਦ ਦੀਆਂ ਤਸਵੀਰਾਂ ਤੇ ਵੀਡੀਓ ਸਾਡੇ ਕੋਲ ਜਿਹੜੀ ਆਈਆਂ ਤੁਹਾਡੇ ਤੱਕ ਸਾਂਝੇ ਕਰ ਰਹੇ ਹਾਂ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਸੁਲਝਾਇਆ। ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਬਾਕੀ ਲੋਕਾਂ ਤੇ ਜਿਹੜਾ ਹੈ ਦੂਜੇ ਧਿਰ ਦੇ ਲੋਕਾਂ ਦੇ ਉੱਪਰ ਇਲਜ਼ਾਮ ਲਗਾਇਆ ਗਿਆ। ਅਖੰਡ ਪਾਠ ਸਾਹਿਬ ਰੱਖਣ ਨੂੰ ਲੈ ਕੇ ਦੋਵੇਂ ਧਿਰ ਆਪਸ ਦੇ ਵਿੱਚ ਭਿੜੇ। ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਸਾਨੂੰ ਅਖੰਡ ਪਾਠ ਰੱਖਣ ਵਾਸਤੇ ਨਹੀਂ ਦਿੱਤੇ ਗਏ। ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਇਹ ਦੂਜੇ ਧਿਰ ਤੇ ਇਲਜ਼ਾਮ ਜਿਹੜਾ ਹੈ ਲਗਾਇਆ ਗਿਆ ਹੈ ਤੇ ਗੁਰਦਾਸਪੁਰ ਦੇ ਪਿੰਡ ਰੋੜਾਵਾਲੀ ਦਾ ਇਹ ਮਾਮਲਾ ਸਾਹਮਣੇ ਆਇਆ, ਜੋ ਪਰ ਪੁਲਿਸ ਤੇ ਜਿਹੜਾ ਹੈ ਮੌਕੇ ਤੇ ਹੀ ਪਹੁੰਚ ਕੇ ਜਿਹੜਾ ਮਾਮਲਾ ਹੈ ਦੋਵੇਂ ਧਿਰਾਂ ਦੇ ਵਿਚਾਲੇ ਗੱਲਬਾਤ ਕਰਕੇ ਸੁਲਝਾ ਲਿਆ ਹੈ। ਤੇ ਅਖੰਡ ਪਾਠ ਸਾਹਿਬ ਨੂੰ ਲੈ ਕੇ ਜਿਹੜਾ ਹੈ ਦੋਵੇਂ ਧਿਰਾਂ ਦੇ ਵਿੱਚ ਵਿਵਾਦ ਹੋਇਆ। ਵਿਵਾਦ ਤੋਂ ਬਾਅਦ ਬਹਿਸ ਹੋਈ ਹੈ। ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੂੰ ਅਖੰਡ ਪਾਠ ਸਾਹਿਬ ਰੱਖਣ ਵਾਸਤੇ ਨਹੀਂ ਦਿੱਤੇ ਗਏ। ਵਿਵਾਦ ਦੀ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈ ਦੋ ਧਿਰ ਆਪਸ ਦੇ ਵਿੱਚ ਭਿੜੇ ਹੋਏ ਨਜ਼ਰ ਆਏ। ਬਹਿਸਬਾਜ਼ੀ ਦੀ ਜਿਹੜੀ ਹੈ ਦੋ ਧਿਰ ਆਪਸ ਦੇ ਵਿੱਚ ਭਿੜੇ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਮਾਮਲਾ ਸੁਲਝਾਇਆ। ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਦੋ ਧਿਰ ਆਪਸ ਦੇ ਵਿੱਚ ਭਿੜੇ। ਅਖੰਡ ਪਾਠ ਸਾਹਿਬ ਰੱਖਣ ਨੂੰ ਲੈ ਕੇ ਦੋਵੇਂ ਧਿਰ ਆਪਸ ਦੇ ਵਿੱਚ ਭਿੜੇ ਤੇ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਜਿਹੜਾ ਹੈ ਦਲਿਤ ਸਮਾਜ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਰੋਹਿਤ ਗੁਪਤਾ ਜੁੜ ਚੁੱਕੇ ਨੇ। ਰੋਹਿਤ, ਕੀ ਹੈ ਪੂਰਾ ਮਾਮਲਾ? ਦਲਿਤ ਸਮਾਜ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਅਖੰਡ ਪਾਠ ਸਾਹਿਬ ਉਹਨਾਂ ਨੂੰ ਰੱਖਣ ਨੂੰ ਨਹੀਂ ਦਿੱਤਾ ਗਿਆ।
ਜੀ ਅੰਜਲੀ, ਪਿੰਡ ਰੋੜਾਂ ਵਾਲੀ ਦਾ ਮਾਮਲਾ ਹੈ, ਥਾਣਾ ਤਿੱਬੜ ਪੈਂਦਾ ਗੁਰਦਾਸਪੁਰ 'ਚ। ਇੱਥੇ ਦੋ ਧਿਰ, ਜਿਹੜੇ ਇੱਕ ਧਿਰ ਸੀ ਬਾਬਾ ਵਡਭਾਗੀ ਇਹਨਾਂ ਦੀ ਆਂਦੀ ਜਗ੍ਹਾ ਹੈ, ਉੱਥੇ ਪ੍ਰੋਗਰਾਮ ਹੁੰਦਾ ਹਰ ਸਾਲ। ਇਸ ਸਾਲ ਵੀ ਪ੍ਰੋਗਰਾਮ ਸੀ ਤੇ ਪਾਵਨ ਸਰੂਪ ਗੁਰਦੁਆਰਾ ਸਾਹਿਬ ਤੋਂ ਜਾਂਦਾ ਜਿਹੜਾ, ਉਹ ਲੈ ਕੇ ਜਾਣ ਦੀ ਇਹਨਾਂ ਦੀ ਗੱਲ ਚੱਲ ਰਹੀ ਸੀ, ਲੇਕਿਨ ਗੁਰਦੁਆਰਾ ਸਾਹਿਬ ਵਾਲਿਆਂ ਨੇ ਮਨਾ ਕਰ ਦਿੱਤਾ ਇਹਨਾਂ ਨੂੰ।
ਜੀ ਰੋਹਿਤ, ਤੇ ਅਖੰਡ ਪਾਠ ਸਾਹਿਬ ਨਾ ਰੱਖਣ ਦੇ ਜਿਹੜੇ ਇਲਜ਼ਾਮ ਦਲਿਤ ਸਮਾਜ ਦੇ ਵੱਲੋਂ ਲਗਾਏ ਜਾ ਰਹੇ ਨੇ, ਦੂਜੇ ਧਿਰ ਦੇ ਵੱਲੋਂ ਕੀ ਕੁਝ ਕਿਹਾ ਗਿਆ?
ਨਹੀਂ, ਅਖੰਡ ਪਾਠ ਉਹਨਾਂ ਨੇ ਇਸ ਕਰਕੇ ਮਨਾ ਕਰ ਦਿੱਤਾ ਕਿ ਗੁਰਦੁਆਰਾ ਸਾਹਿਬ ਵਾਲੇ ਦੀ ਸ਼ਰਤ ਸੀ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਤਾ ਪਾਸ ਕੀਤੇ ਦਾ ਕਿ ਜਿੱਥੇ ਫੋਟੋ ਲੱਗੀ ਹੋਏਗੀ, ਕੋਈ ਮਤਲਬ ਰਹਿਤ ਮਰਿਆਦਾ ਦੇ ਤਹਿਤ ਉੱਥੇ ਸਰੂਪ ਭੇਜਿਆ ਜਾਏਗਾ, ਪਾਵਨ ਸਰੂਪ। ਲੇਕਿਨ ਉੱਥੇ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਨਹੀਂ ਕਿਹਾ ਜਾਂਦਾ ਕਿ ਉੱਥੇ ਫੋਟੋਆਂ ਲੱਗੀਆਂ ਹੋਈਆਂ ਸੀ, ਜਿਸ ਕਰਕੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਮਨਾ ਕਰਤਾ ਕਿ ਪ੍ਰਕਾਸ਼ ਸਰੂਪ ਨਹੀਂ ਭੇਜਿਆ ਜਾਏਗਾ ਉੱਥੇ।
ਪੁਲਿਸ ਨੂੰ ਕਦੋਂ ਸੂਚਿਤ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਸੁਲਝਾਇਆ ਗਿਆ?
ਜੀ, ਪੁਲਿਸ ਥਾਣਾ ਤਿੱਬੜ ਪੈਂਦਾ, SHO Amritpal Singh ji ਨਾਲ ਹੁਣੇ ਗੱਲ ਹੋਈ ਹੈ। ਉਹ ਮੌਕੇ ਤੇ ਪਹੁੰਚੇ ਆਪਣੇ ਸਾਥੀਆਂ ਸਮੇਤ, ਕਰਮਚਾਰੀਆਂ ਸਮੇਤ। ਪੁਲਿਸ ਪਾਰਟੀ ਨੇ ਦੋਨਾਂ ਨੂੰ ਧਿਰਾਂ ਨੂੰ ਸਮਝਾਇਆ ਤੇ ਉਹਨਾਂ ਦਾ ਕਹਿਣਾ ਕਿ ਹਜੇ ਤੱਕ ਕੰਪਲੇਂਟ ਕਿਸੇ ਨੇ ਨਹੀਂ ਕੀਤੀ, ਲੇਕਿਨ ਫਿਲਹਾਲ ਮਾਮਲਾ ਸ਼ਾਂਤ ਕਰ ਦਿੱਤਾ ਗਿਆ ਦੋਨਾਂ ਨੂੰ ਸਮਝਾ ਕੇ। ਤੇ ਉਹ ਜਿਹੜਾ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਤੇ ਜਿਹੜਾ ਪਾਠ ਹੁੰਦਾ, ਉਹ ਹਰ ਸਾਲ ਦੀ ਤਰ੍ਹਾਂ ਚੱਲ ਰਿਹਾ, ਇਸ ਵਾਰ ਵੀ ਚੱਲ ਰਿਹਾ ਤੇ ਫਿਲਹਾਲ ਕੋਈ ਸ਼ਿਕਾਇਤ ਨਹੀਂ ਆਈ ਹੈ। ਜੇ ਸ਼ਿਕਾਇਤ ਆਏਗੀ ਤੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ। ਫਿਲਹਾਲ ਮਾਮਲਾ ਸ਼ਾਂਤ ਕਰ ਦਿੱਤਾ ਗਿਆ।
ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਅਖੰਡ ਪਾਠ ਸਾਹਿਬ ਨੂੰ ਰੱਖਣ ਨੂੰ ਲੈ ਕੇ ਜਿਹੜਾ ਹੈ ਦੋ ਧਿਰਾਂ ਦੇ ਵਿਚਾਲੇ ਵਿਵਾਦ ਦੇਖਣ ਨੂੰ ਮਿਲਿਆ ਤੇ ਦਲਿਤ ਸਮਾਜ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਸਾਨੂੰ ਅਖੰਡ ਪਾਠ ਸਾਹਿਬ ਰੱਖਣ ਨੂੰ ਨਹੀਂ ਦਿੱਤਾ ਗਿਆ, ਪਰ ਅੰਤ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਸੁਲਝਾ ਲਿਆ ਗਿਆ ਹੈ। ਦੱਸਦੇ ਕਿ ਦਲਿਤ ਸਮਾਜ ਦੇ ਲੋਕਾਂ ਦੇ ਵੱਲੋਂ ਜਿਹੜਾ ਹੈ ਇਲਜ਼ਾਮ ਲਗਾਇਆ ਗਿਆ।